वाहे गुरु जी का खालसा वाहे गुरु जी की फते रागा महिला चौथा सो पुरख एक ओंकार सतगुर प्रसाद सो पुरख निरंजन हर पुरख निरंजन हर अगम्मा अगम अपारा सब त्याव सब त्याव तुत जी हर सच्चे सिर जन हारा सब जिये तुम्हारे जी तू जिया का दातारा, हर हो, संत हो जी, ਸਭ ਦੂਕ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂ ਕਟਕਟ ਅੰਤਰ ਸਰਬ ਨਿਰੰਤਰ ਜੀ ਹਰ ਕੋਪੁਰਖ ਸਮਾਨਾ ਇੱਕ ਦਾਤਾ ਇੱਕ ਪੇ ਖਾਰੀ ਜੀ ਸਭ ਤੇਰੇ ਚੋਜ ਵਿੜਾਨਾ ਤੂ ਆਪੇ ਦਾਤਾ ਆਪੇ ਭੁਗਤਾ ਜੀ ਓ ਤੁਧ ਮੇਨ ਅਵਰ ਨਾ ਜਾਣਨਾ ਤੂ ਬਾਹਰ ਬ੍ਰਹਮਾ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਬਖਾਨਾ ਜੋ ਸੇ ਵਹਾਂ ਜੋ ਸੇ ਵਹਾਂ ਤੁਧ ਜੀ ਜਨਾਨਕ ਤਿਨ ਕੁਰਬਾਨਾ ਹਰ ਤੇ ਆਵਹਿ ਹਰ ਤੇ ਆਵਹਿ ਤੁਧ ਜੀ ਸੇ ਜਨ ਜੁਗ ਮੇ ਆ ਸੁਖ ਵਾਸੀ ਸੇ ਮੁਕਤ ਸੇ ਮੁਕਤ ਪੇਜਨ ਹਰਤੇ ਆਇਆ ਜੀ ਤਿੰਨ ਟੂਟੀ ਝਮਕੀ ਫਾਸੀ ਜਿਨ ਨੀਰ ਭੋ ਜਿਨ ਹਰਨੀਰ ਭੋ ਤੇ ਆਇਆ ਜੀ ਤਿੰਨ ਕਾ ਭੋ ਸਭ ਗਵਾਸੀ ਜਿਨ ਸੇ ਵਿਆ ਜਿਨ ਸੇ ਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰਤੇ ਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹਾ ਹਰ ਪੂਜਾ ਜੀ ਤਪਤਾਮ ਹੈ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਾ ਬਹੁ ਸਿਮਰਿਤ ਸਾਸ ਤੇ ਜੀ ਕਰ ਕੀ ਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ जो पावे है मेरे हर भगवंता तो वादपुर का अपरंपर करता जी तो जेवड़ अवर ना कोई तो जको जको एको सदा सदा तू एको जी तू ने चल करता सोई तो तू आपे है सोई वरता जे तू आपे कर है सो होई तो तू आपे सृष्टि सब उपाही जी तो तू आपे सृज्य सब गोई जिन नानक गुण गावया करते के जी ਜੋ ਸਬਸੈ ਕਾ ਜਾਣੋ ਹੀ ਆਸਾ ਮਹਿ ਲਾ ਚੋਤਾ ਤੂ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੋ ਭਾਵੈ ਸੋਈ ਥਿਸੀ ਜੋ ਤੁਰ ਦੇਹਾ ਸੋਈ ਹੋ ਪਾਈ ਰਹਾਓ ਸਭ ਤੇਰੀ ਤੂ ਸਭਨੀ ਤੇ ਹੀ ਆਇਆ ਇਸ ਨੋ ਕਿਰਪਾ ਕਰਹਾ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਥਾ ਮਨਮੁਖ ਗਵਾਇਆ ਤੂੰ ਦੋ ਆਪ ਵਿਛੋੜਿਆ ਆਪ ਮਿਲਾਇਆ ਤੂੰ ਤੇਰੇ ਆ ਸਭ ਤੁਝ ਹੀ ਮਾਂ ਹੈ ਤੁਝ ਬਿਨਾਂ ਤੂ ਜਾ ਕੋਈ ਨਾ ਹ ਜੀਆ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣੇ ਹੋ ਸੋਈ ਚਨ ਜਾਣੇ ਹਰ ਗੁਣ ਸਾਧ ਹੀ ਆਖਵਕਾਣਾ ਜਿਨਾਰ ਸੇਵੇ ਆਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ तू आपे करता तेरा किया सब होए तू आपे करता तेरा किया सब होए तुद बिन दूजा अवर न कोए तू कर, कर वेख है जान है सोए ਨਾ ਜਨਨ ਆਨੇ ਕ ਗੁਰੂ ਮੁਕ ਪਰਗਟ ਹੋਏ ਆਸਾਂ ਮਹਿ ਲਾ ਪਹਿਲਾ ਤਿਤ ਸਰਵੜਾ ਪਹਿਲੇ ਨੀ ਵਸਾ ਪਾਣੀ ਪਾਵਕ ਤਿਨਾਂ ਕੀਆ ਪੰਕਜ 모ਹ ਪਗ ਨਹੀਂ ਚਾਲਾ ਹਮ ਦੇਖਾ ਤਾ ਡੂਬੀ ਹਲੇ ਮਨ ਇਕ ਨ ਚੇਤਸ ਮੂਡ ਮਨਾ ਹਰੇ ਬੀ ਸਰਤ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਹੂ ਰਖਾ ਮੁਗਤਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਚਰਨਾ ਜਿਨ ਤੂ ਨਾਹੀ ਵਿਸਰਿਆ